ਅਕਾਲੀ ਦਲ ਦੀ ਅੱਜ ਹੋਈ ਮੀਟਿੰਗ ਵਿੱਚ ਦਲਜੀਤ ਸਿੰਘ ਚੀਮਾ ਵੱਲੋਂ ਜੋ ਗੱਲਾਂ 7 ਮੈਂਬਰੀ ਕਮੇਟੀ, ਜੋ ਕਿ ਨਿਗਰਾਨ ਕਮੇਟੀ ਫਸੀਲ ਵੱਲੋਂ 2 ਦਸੰਬਰ ਨੂੰ ਬਣਾਈ ਗਈ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ, ਉਸ ਲਈ ਉਹਨਾਂ ਨੇ ਜੋ ਗੱਲਾਂ ਕੀਤੀਆਂ, ਜਿਹੜੀ ਕਮੇਟੀ 5 ਮੈਂਬਰੀ ਰਹਿ ਗਈ ਸੀ, ਜਿਨ੍ਹਾਂ ਨੇ ਕੱਲ੍ਹ ਤਖਤ ਸਾਹਿਬ ਤੇ ਜਾ ਕੇ 11 ਵਜੇ ਅਰਦਾਸ ਕਰਨ ਉਪਰੰਤ ਕਿਹਾ ਹੈ ਕਿ ਗਲਿਆਰੇ ਵਿੱਚ ਅਸੀਂ ਜਾ ਕੇ ਜੋ ਆਪਣੀ ਭਰਤੀ ਮੁਹਿੰਮ ਸ਼ੁਰੂ ਨੂੰ ਕਰਨੀ ਹੈ, ਉਸ ਬਾਰੇ ਉਹਨਾਂ ਨੇ ਗੱਲ ਕਰਦਿਆਂ ਕਿਹਾ ਕਿ ਨਵੀਂ ਦੁਕਾਨ ਖੁੱਲ੍ਹਣ ਜਾ ਰਹੀ ਹੈ ਤੇ ਉਹਨਾਂ ਕਿਹਾ ਜਦੋਂ ਕੋਈ ਚਲਦੀ ਦੁਕਾਨ ਨੂੰ ਦੇਖਦਾ ਤੇ ਹਰੇਕ ਦਾ ਮਨ ਕਰਦਾ ਵੇ, ਯਾਨੀ ਕਿ ਉਹਨਾਂ ਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਇੱਕ ਚਲਦੀ ਦੁਕਾਨ ਕਿਹਾ ਤੇ ਉਹਨੂੰ ਨਵੀਂ ਦੁਕਾਨ ਕਿਹਾ। ਇਸ ਗੱਲ ਤੇ ਉਹ ਬੜਾ ਫਸ ਗਏ ਨੇ ਤੇ ਨਾਲ ਇੱਕ ਗੱਲ ਉਹਨਾਂ ਨੇ ਇਹ ਵੀ ਕੀਤੀ ਏ ਕਿ ਇਹ 5 ਮੈਂਬਰੀ ਕਮੇਟੀ ਕਾਹਦੀ ਜਿਹੜੀ ਅਰਦਾਸ ਕਰਨ ਜਾ ਰਹੀ ਹੈ, ਇਹ ਫਸੀਲ ਤੋਂ ਤਾਂ 7 ਮੈਂਬਰੀ ਕਮੇਟੀ ਬਣੀ ਸੀ, ਮਤਲਬ ਜੇ 7 ਮੈਂਬਰੀ ਬਣੀ ਸੀ ਤੇ ਇਸ ਤੇ ਵੀ ਤਾਂ ਉਹ ਆਪ ਫਸਦੇ ਆ ਹੁਣ ਖੁਦ ਦੇਖਿਆ ਜਾਵੇ ਤੇ, ਕਿਉਂਕਿ ਦੋ ਜਿਹੜੇ ਮੈਂਬਰ ਨੇ ਉਹ ਅਕਾਲੀ ਦਲ ਬਾਦਲ ਖੇਮੇ ਦੇ ਨੇ, ਚਾਹੇ ਹਰਜਿੰਦਰ ਸਿੰਘ ਧਾਮੀ ਹੋਣ, ਚਾਹੇ ਉਹ ਕਿਰਪਾਲ ਸਿੰਘ ਬਡੂੰਗਰ ਹੋਣ। ਹਰਜਿੰਦਰ ਸਿੰਘ ਧਾਮੀ ਨੂੰ ਘਰ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਨੂੰ ਹੁਣ ਸਾਬਕਾ ਗਿਆਨੀ ਜੀ ਕਹਿਣਾ ਪਏਗਾ, ਉਹ ਕਰ ਦਿੱਤਾ ਗਿਆ ਹੈ, ਸੇਵਾ ਮੁਕਤ ਕਰ ਦਿੱਤਾ ਗਿਆ ਹੈ। ਉਹ ਇਸ ਕਮੇਟੀ ਤੋਂ ਫਾਰਗ ਹੋਏ ਸਨ ਤੇ ਨਾਲ ਐਸਜੀਪੀਸੀ ਤੋਂ ਵੀ ਅਸਤੀਫਾ ਦੇ ਗਏ ਸਨ, ਜਿਨ੍ਹਾਂ ਨੂੰ ਤਖਤ ਸਾਹਿਬ ਦੇ ਜਥੇਦਾਰ ਘਰ ਮਨਾਉਣ ਵੀ ਗਏ ਸਨ। ਉਸ ਤੋਂ ਉਪਰੰਤ ਬਿਕਰਮ ਸਿੰਘ ਮਜੀਠੀਆ ਵੀ ਗਏ ਸਨ ਤੇ ਭੁੰਦੜ, ਦਲਜੀਤ ਸਿੰਘ ਚੀਮਾ, ਕੁਲਵੰਤ ਸਿੰਘ ਮੰਨਣ ਤੋਂ ਬਗੈਰ ਕਈ ਆਗੂ ਜਾ ਚੁੱਕੇ ਸਨ, ਪਰ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਅਸਤੀਫਾ ਵਾਪਸ ਨਹੀਂ ਲਵਾਂਗਾ। ਇੱਕ ਪਾਸੇ ਅਕਾਲੀ ਦਲ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਐਸਜੀਪੀਸੀ ਸਾਡੇ ਪ੍ਰਭਾਵ ਹੇਠ ਨਹੀਂ, ਇੱਕ ਪਾਸੇ ਅੱਜ ਉਹਨਾਂ ਨੇ ਭੁੰਦੜ ਕੋਲੋਂ ਇੰਨੀ ਗੱਲ ਕਹਾਈ ਹੈ ਕਿ ਜੋ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਹੈ ਉਸ ਨੂੰ ਰੱਦ ਕੀਤਾ ਜਾਂਦਾ ਤੇ ਉਹ ਦੁਬਾਰਾ ਆਪਣੀਆਂ ਸੇਵਾਵਾਂ ਤੁਰੰਤ ਨਿਭਾਉਣ ਲਈ ਆਉਣ। ਦਲਜੀਤ ਸਿੰਘ ਚੀਮਾ ਨੇ ਅੱਗੇ ਵਧਦੇ ਕਿਹਾ ਕਿ ਜੇ 2 ਨੰਬਰ ਦੇ ਕੰਮ ਜਿਹੜੇ ਕਰਨੇ ਆ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਉਹ ਜ਼ਰੂਰ ਤਖਤ ਸਾਹਿਬਾਨ ਦੀ ਹਾਜ਼ਰੀ ਵਿੱਚ ਆ ਕੇ ਕਰਨਾ। ਤੁਸੀਂ ਇੱਦਾਂ ਦੇ ਜਿਹੜੇ ਕੰਮ ਏ ਉਹ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ, ਜੋ ਕਿ ਕਾਰਪੋਰੇਸ਼ਨ ਦੇ ਅੰਡਰ ਪੈਂਦੀ ਹੈ, ਉਹਦੇ ਵਿੱਚ ਬੜੀ ਜਗ੍ਹਾ ਆਉਂਦੀ ਹੈ, ਉੱਥੇ ਆ ਕੇ ਕਰ ਲਓ। ਇਸ ਕਰਕੇ ਤੁਸੀਂ ਇਸ ਜਗ੍ਹਾ ਨੂੰ ਪਵਿੱਤਰ ਹੀ ਰਹਿਣ ਦਿਓ। ਇਹ ਗੱਲਾਂ ਜਦੋਂ ਉਹਨਾਂ ਨੇ ਕੀਤੀਆਂ ਤੇ ਉਸ ਤੋਂ ਬਾਅਦ ਇੱਕ ਗੱਲ ਫਿਰ ਉਹਨਾਂ ਨੇ ਕਹੀ ਕਿ ਜਦੋਂ ਪੱਤਰਕਾਰਾਂ ਨੇ ਸਵਾਲ ਕੀਤੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਕਈ ਵਾਰ ਕਿਹਾ ਹੈ, ਚਾਹੇ ਭੁੰਦੜ ਜੀ ਹੋਣ, ਚਾਹੇ ਮੈਂ ਹੋਵਾਂ, ਚਾਹੇ ਸਰਨਾ ਜੀ ਹੋਣ। ਉਸ ਤੋਂ ਬਾਅਦ ਕਹਿੰਦੇ ਸੀ ਉਹਨਾਂ ਨੂੰ ਬੜੀ ਵਾਰੀ ਕਿਹਾ ਹੈ ਕਿ ਤੁਸੀਂ ਆ ਕੇ ਇੱਕ ਅਕਾਲੀ ਦਲ ਇਕੱਠਾ ਕਰੋ ਤੇ ਉਹਨੂੰ ਸਟਰੋਂਗ ਕਰੀਏ ਤੇ ਤਾਂ ਜੋ ਆਉਣ ਵਾਲੇ ਇਲੈਕਸ਼ਨਾਂ ਵਿੱਚ ਅਸੀਂ ਆਪਣੀ ਸਰਕਾਰ ਬਣਾ ਸਕੀਏ। ਜੇ ਅਗਰ ਉਹ ਦੋ ਨੰਬਰੀਏ ਨੇ, ਜੇ ਉਹ ਗੁੰਮਰਾਹ ਕਰ ਰਹੇ ਨੇ, ਫਿਰ ਤਾਂ ਚੀਮਾ ਜੀ ਨੇ ਇੰਨੀ ਗੱਲ ਕਿਉਂ ਕਹੀ? ਇਹ ਸੋਚਣ ਵਾਲੀਆਂ ਗੱਲਾਂ ਨੇ। ਹੁਣ ਦੇਖਣਾ ਹੋਏਗਾ ਕਿ ਵਿਰੋਧੀ ਧਿਰ ਇਸ ਤੇ ਕੀ ਕਹਿੰਦਾ ਏ। ਆਉਣ ਵਾਲੇ ਸਮੇਂ 'ਚ ਤੁਹਾਨੂੰ ਨਵੀਂ ਨਿਊਜ਼ ਅਪਡੇਟ ਲੈ ਕੇ ਮਿਲਾਂਗੇ। ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ, ਜਲੰਧਰ।
ਜੇ ਤੁਸੀਂ ਅਕਾਲ ਤਖਤ ਸਾਹਿਬ ਵਾਲਾ ਵੀ ਭੁਲੇਖਾ ਪਾਉਣਾ ਹੈ ਤਾਂ ਉਹ ਵੀ 7 ਮੈਂਬਰੀ ਸੀ। ਉਹ ਕਮੇਟੀ ਚੱਲ ਨਹੀਂ ਸਕੀ ਕਿਉਂਕਿ ਤੁਹਾਡੇ ਵਤੀਰੇ ਕਰਕੇ ਦੋ ਜਿਹੜੇ ਸੀਨੀਅਰ ਮੋਸਟ ਚੰਗੇ, ਕੰਪੀਟੈਂਟ, ਸ਼ਰੀਫ ਤੇ ਸਭ ਤੋਂ ਤਜਰਬੇਕਾਰ ਮੈਂਬਰ ਸੀਗੇ, ਧਾਮੀ ਸਾਹਿਬ ਤੇ ਬਡੂੰਗਰ ਸਾਹਿਬ, ਉਹ ਦੋਨੇ ਛੱਡ ਗਏ ਸੀ ਇਸੇ ਕਰਕੇ ਵੀ ਜੋ ਤੁਹਾਡਾ ਵਰਤਾਰਾ ਹੈ, ਤੁਹਾਡੀ ਸੋਚ ਜਿਹੜੀ ਹੈ ਕੋਈ ਪੋਜ਼ਿਟਿਵ ਨਹੀਂ ਹੈਗੀ। ਉਹਨਾਂ ਨੇ ਲਿਖ ਕੇ ਅਕਾਲ ਤਖਤ ਸਾਹਿਬ ਨੂੰ ਅਸਤੀਫਾ ਦੇ ਦਿੱਤਾ ਸੀ। ਹੁਣ ਮੈਂ ਇਹਨਾਂ ਨੂੰ ਪੁੱਛਣਾ, ਇੱਕ ਗੱਲ ਮੈਨੂੰ ਜ਼ਰੂਰ ਪੁੱਛ ਦਿਓ, ਬਾਕੀ ਤਾਂ ਦੱਸਦੇ ਕੱਖ ਨਹੀਂ।
ਭਈ ਸਾਨੂੰ ਤਾਂ ਕਹਿੰਦੇ ਸੀ ਭਈ ਅਕਾਲ ਤਖਤ ਤੋਂ ਭੱਜ ਗਏ। ਜਦੋਂ ਅਸੀਂ ਭੂੰਦੜ ਸਾਹਿਬ, ਸਰਨਾ ਸਾਹਿਬ, ਗਾਬੜੀਆ ਸਾਹਿਬ, ਸਾਰੇ ਅਸੀਂ, ਸੇਖੋਂ ਸਾਹਿਬ, ਲੰਗਾਹ ਸਾਹਿਬ, ਅਸੀਂ ਇਕੱਠੇ ਹੋ ਕੇ ਜਦੋਂ ਜਾਂਦੇ ਸੀ ਉੱਥੇ ਬੇਨਤੀ ਕਰਨ ਵਾਸਤੇ ਸਿੰਘ ਸਾਹਿਬ ਨੂੰ, ਸਾਰੇ ਲੀਗਲ ਓਪੀਨੀਅਨ ਨਾਲ ਲੈ ਕੇ ਜਾਂਦੇ ਸੀ, ਸਾਰੇ ਡਾਕੂਮੈਂਟ ਨਾਲ ਲੈ ਕੇ ਜਾਂਦੇ ਸੀ, ਸਾਰੀ ਉੱਥੇ ਲਿਖਤੀ ਜੋਦੜੀ ਕਰਦੇ ਸੀ ਭਈ ਅਸੀਂ ਹਰ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰਵਾਨ ਕਰ ਲਿਆ, ਪਰ ਸਿੰਘ ਸਾਹਿਬ ਬੇਨਤੀ ਹੈ ਕਿ ਕਾਨੂੰਨ ਦੇਸ਼ ਦਾ, ਸੰਵਿਧਾਨ ਦੇਸ਼ ਦਾ, ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਇਹ ਜਿਹੜੀਆਂ ਨੇ, ਇਹ ਸਾਨੂੰ ਮਨ੍ਹਾ ਕਰਦੀਆਂ ਇਸ ਗੱਲ ਤੋਂ ਕਿ ਜੇ ਥੋੜ੍ਹਾ ਜਿਹਾ ਵੀ ਤੁਸੀਂ ਇਹਦਾ ਰੈਫਰੈਂਸ ਸਾਡੀ ਉਹਦੀ ਭਰਤੀ ਦੇ ਵਿੱਚ ਆਇਆ ਤੇ ਸਾਡੇ ਵਿਰੋਧੀ ਦੁਸ਼ਮਣ ਬਹੁਤ ਵੱਡੇ ਨੇ, ਸਾਡੀ ਪਾਰਟੀ ਦੀ ਮਾਨਤਾ ਰੱਦ ਹੋ ਜਾਏਗੀ। ਅਸੀਂ ਸਾਰਾ ਕੁਝ ਲਿਖਤੀ ਤੌਰ ਤੇ ਦਿੱਤਾ ਸੀ, ਬੇਨਤੀ ਕੀਤੀ ਸੀ। ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਕਿਹਾ ਸੀ ਕਿ ਹਾਂ, ਵਰਕਿੰਗ ਕਮੇਟੀ ਇਹ ਕੰਮ ਕਰ ਲਵੇ, ਔਰ ਅਗਲੇ ਦਿਨ ਸਿੰਘ ਸਾਹਿਬ ਨੇ ਫਿਰ ਉਹਦਾ ਧੰਨਵਾਦ ਵੀ ਕੀਤਾ ਸੀ। ਅਸੀਂ ਕਮੇਟੀ ਵਾਲਿਆਂ ਨੂੰ ਆਪਣੀ ਜਿਹੜੀਆਂ ਡਿਊਟੀਆਂ ਲਈਆਂ ਸੀ ਉਹਦੇ 'ਚ ਪਾ ਵੀ ਲਿਆ ਸੀ। ਉਹਦਾ ਵੀ ਜਿਹੜੇ ਉਸ ਵੇਲੇ ਦੇ ਸਿੰਘ ਸਾਹਿਬ ਹੈ ਉਹਨਾਂ ਨੇ ਜਿਹੜਾ ਕਿਹਾ ਸੀ ਕਿ ਚੰਗਾ ਹੋ ਗਿਆ। ਇਸ ਕਰਕੇ ਇਹਨਾਂ ਨੂੰ ਹੁਣ ਬੇਨਤੀ ਹੈ, ਸਾਨੂੰ ਕਹਿੰਦੇ ਅਕਾਲ ਤਖਤ ਸਾਹਿਬ ਤੋਂ ਭੱਜ ਗਏ। ਵੀ ਤੁਸੀਂ ਤਾਂ ਜੰਮਣ ਤੋਂ ਪਹਿਲਾਂ ਹੀ ਭੱਜ ਗਏ ਭਾਈ, ਹਾਲੇ ਤੇ ਪਾਰਟੀ ਦੇ ਕਿੱਥੇ ਦੱਸੋ ਸਾਰੀ ਪਰਚੀ ਤੇ ਹੁਣ ਤੁਸੀਂ ਅਕਾਲ ਤਖਤ ਸਾਹਿਬ ਦਾ ਨਾਂ ਕਿਉਂ ਨਹੀਂ ਲਿਖਿਆ? ਉੱਤੇ ਲਿਖਣਾ ਚਾਹੀਦਾ ਸੀ ਨਾ ਤੁਹਾਨੂੰ, ਫਿਰ ਤੁਸੀਂ ਫੋਟੋ ਵੀ ਲਾਉਂਦੇ ਅਕਾਲ ਤਖਤ ਸਾਹਿਬ ਦੀ, ਪਰ ਲਿਖਿਆ ਕਿਉਂ ਨਹੀਂ? ਕਿਉਂਕਿ ਪਤਾ ਆ ਕਿ ਹੁਣ ਦਿੱਲੀ ਵਾਲਿਆਂ ਨਾਲ ਰਲ ਕੇ ਤੇ ਅਸੀਂ ਨਵੀਂ ਪਾਰਟੀ ਜਿਹੜੀ ਬਣਾਉਣੀ ਹੈ, ਉੱਥੇ ਜਿੰਨੀਆਂ ਮਰਜ਼ੀ ਵੱਡੀਆਂ ਸਿਫਾਰਸ਼ਾਂ ਹੋਣ, ਜੇ ਵਿੱਚ ਧਾਰਮਿਕ ਡਾਇਰੈਕਸ਼ਨ ਦਾ ਜ਼ਿਕਰ ਆ ਗਿਆ ਤੇ ਫੇਰ ਪਾਰਟੀ ਰਜਿਸਟਰ ਨਹੀਂ ਹੋਣੀ। ਇਸ ਕਰਕੇ ਹੁਣ ਅਕਾਲ ਤਖਤ ਸਾਹਿਬ ਤੋਂ ਕੌਣ ਭੱਜਿਆ? ਇਹਦਾ ਜਵਾਬ ਤੇ ਸਾਨੂੰ ਇਹਨਾਂ ਨੂੰ ਘੱਟੋ ਘੱਟ ਦੇਣਾ ਚਾਹੀਦਾ ਨਾ। ਭੂੰਦੜ ਸਾਹਿਬ ਤਾਂ ਹੁਣ ਵੀ ਬੇਨਤੀ ਤੁਹਾਡੇ ਸਾਹਮਣੇ ਕਰਕੇ ਹਟੇ ਆ। 50 ਵਾਰੀ ਪਹਿਲਾਂ ਕੀਤੀ ਅਸੀਂ ਪਾਰਟੀ ਵੱਲੋਂ ਬੇਨਤੀ ਕਿ ਜੇ ਤੁਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ ਤੇ ਆਓ ਇੱਥੇ ਆ ਕੇ ਭਰਤੀ ਕਰੋ। ਇੱਥੇ ਆ ਕੇ 7 ਮੈਂਬਰੀ ਕਮੇਟੀ ਦੀ ਮੀਟਿੰਗ ਸੀ ਤੇ ਇੱਥੇ ਭੂੰਦੜ ਸਾਹਿਬ ਨੇ ਕਿਹਾ ਕਿ ਤੁਸੀਂ ਦਫ਼ਤਰ ਆਓ, ਉੱਥੇ ਕਿਉਂ ਬੈਠੇ ਹੋ? ਇੱਥੇ ਅਸੀਂ ਸਾਰਾ ਪਾਰਲੀਮੈਂਟਰੀ ਬੋਰਡ ਪੂਰਾ ਬੈਠੇ ਇੱਥੇ ਉਡੀਕਦੇ ਰਹੇ ਕਿ ਇੱਥੇ ਆਉਣਗੇ, ਨਹੀਂ ਆਏ। ਤੇ ਫਿਰ ਭੂੰਦੜ ਸਾਹਿਬ ਨੇ ਕਿਹਾ ਵੀ ਚੱਲ ਜੇ ਤੁਹਾਨੂੰ ਇੱਥੇ ਸੰਗ ਲੱਗਦੀ ਹੈ ਦਫ਼ਤਰ, ਤੁਸੀਂ ਮੇਰੇ ਘਰ ਆ ਜਾਓ। ਇਹ ਘਰ ਚੱਲ ਕੇ ਮਿਲਣ ਗਏ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਉੱਥੇ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ। ਹੁਣ ਕਿੰਨੀ ਵਾਰੀ ਪਾਰਟੀ ਬੇਨਤੀ ਕੀਤੀ, ਪਰ ਤੁਹਾਨੂੰ ਹੁਣ ਪਿੱਛੋਂ ਜਿਹੜੇ ਤੁਹਾਡੇ ਆਦੇਸ਼ ਦੇਣ ਵਾਲੇ ਆ ਦਿੱਲੀ ਵਾਲੇ, ਉਹਨਾਂ ਦਾ ਆਦੇਸ਼ ਸੀ ਵੀ ਨਹੀਂ, ਤੁਸੀਂ ਅਕਾਲੀ ਦਲ ਦਾ ਨੁਕਸਾਨ ਕਰਨਾ। ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਵੀ ਬੇਨਤੀ ਕਰਦਾ ਕਿ ਆਹ ਚੰਗੀ ਤਰ੍ਹਾਂ ਪੜ੍ਹਿਓ ਤੇ ਜਿਹੜੇ ਮੈਂ ਸਵਾਲ ਇਹਨਾਂ ਨੂੰ ਕਰ ਰਿਹਾ, ਕਿਰਪਾ ਕਰਕੇ ਇਹ ਸਵਾਲ ਜਿਹੜੇ ਆ ਨਾ, ਇਹ ਉਹਨਾਂ ਨੂੰ ਜਿਹੜੇ ਆ ਉਹਨਾਂ ਦੇ ਜਵਾਬ ਜ਼ਰੂਰ ਸੰਗਤ ਨੂੰ ਦੇ ਦੇਣ। ਨਹੀਂ ਤਾਂ ਜੇ ਬੇਈਮਾਨੀ ਕਰਨੀ ਤੇ ਦਰਬਾਰ ਸਾਹਿਬ ਤੋਂ ਹਟ ਕੇ ਕਰਨ, ਥੋੜ੍ਹਾ ਬਹੁਤਾ ਦੂਰ ਜਾ ਕੇ ਕਰ ਲੈਣ। ਉੱਥੇ ਕਾਰਪੋਰੇਸ਼ਨ ਕਿੱਡਾ ਵੱਡਾ ਸ਼ਹਿਰ ਹੈ, ਜ਼ਰੂਰੀ ਹੈ ਕਿ ਦਰਬਾਰ ਸਾਹਿਬ ਵਰਗੀ ਪਵਿੱਤਰ ਥਾਂ ਦੇ ਲਾਗੇ ਹੀ ਆ ਕੇ ਤੁਸੀਂ ਜਾਲਸਾਜ਼ੀ ਦਾ ਕੰਮ ਕਰਨਾ?
ਉੱਥੇ ਕੋਈ ਇਹੋ ਜਿਹਾ ਕੰਮ ਕਰਨਾ ਚੰਗਾ ਲੱਗਦਾ? ਜਦੋਂ 2 ਨੰਬਰ ਦਾ ਧੰਦਾ ਕਰਨਾ, ਥੋੜ੍ਹੀ ਜਿਹੀ ਦੂਰ ਜਾ ਕੇ ਕਰ ਲਓ ਘੱਟੋ ਘੱਟ, ਚਲੋ ਮੱਥਾ ਟੇਕਣਾ ਟੇਕੋ, ਪਰ ਇਹੋ ਜਿਹਾ ਕੰਮ ਤੁਸੀਂ ਉੱਥੇ ਬੈਠ ਕੇ ਕਰੋਗੇ ਤੇ ਦੱਸੋ ਇਹਦੇ ਨਾਲ ਕਿੱਦਾਂ ਜਿਹੜਾ ਤੁਹਾਡੇ ਕੰਮ 'ਚ ਬਰਕਤ ਪਏਗੀ? ਸੋ ਇੱਕ ਤਾਂ ਇਹਨਾਂ ਨੂੰ ਸੁਚੇਤ ਰਹਿਣ ਦੀ ਗੱਲ ਕਰਦਾ। ਦੂਜਾ, ਧਾਮੀ ਸਾਹਿਬ ਦਾ ਭੁੰਦੜ ਸਾਹਿਬ ਨੇ ਪਾਰਟੀ ਵੱਲੋਂ ਸਵਾਗਤ ਕਰ ਦਿੱਤਾ, ਉਹ ਬਹੁਤ ਸਵਾਗਤ ਹੈ, ਚੰਗੀ ਗੱਲ ਹੈ। ਪਹਿਲਾਂ ਵੀ ਪਾਰਟੀ ਦਾ ਡੈਲੀਗੇਸ਼ਨ ਘਰ ਜਾ ਕੇ ਅਸੀਂ ਸਾਰੇ ਬੇਨਤੀ ਕਰਕੇ ਆਏ ਸੀ ਔਰ ਆਸ ਕਰਦੇ ਹਾਂ ਕਿ ਉਹ ਆ ਕੇ ਆਪਣਾ ਕਾਰਜ ਸੰਭਾਲਣਗੇ। ਪਰ ਇੱਕ ਮੇਰੀ ਬੇਨਤੀ ਹੈ ਕਿ ਆ ਜਿਹੜੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨਾਂ ਨੂੰ